ਦੋਸਤੋ, ਮੈਂ ਲਵਪ੍ਰੀਤ ਤੇ ਆਪਾਂ ਇਸ ਸਮੇਂ ਖੇਤ ਆਏ ਹਾਂ ਕਣਕ ਨੂੰ ਗੇੜਾ ਮਾਰਨ ਤੇ ਬਾਰਿਸ਼ ਪੈ ਕੇ ਹਟੀ ਆ। ਜਿਨ੍ਹਾਂ ਕਿਸਾਨਾਂ ਨੇ ਕਣਕਾਂ ਭਰੀਆਂ ਸੀ, ਉਹਨਾਂ ਦੀਆਂ ਕਣਕਾਂ ਲਗਭਗ ਅੱਧੀਆਂ ਕੁ ਡਿੱਗ ਚੁੱਕੀਆਂ ਨੇ, ਵਿੱਚੋਂ ਵਿੱਚੋਂ ਦੌਗੀਆਂ ਡਿੱਗ ਚੁੱਕੀਆਂ ਨੇ। ਸੋ ਹਜੇ ਮੌਸਮ ਵਿਭਾਗ ਕਹਿ ਰਿਹਾ ਕਿ ਹਜੇ ਹੋਰ ਵੀ ਮੀਂਹ ਪੈ ਸਕਦਾ ਹੈ, ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਸੋ ਇਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਅਜੇ ਕਣਕਾਂ ਨੂੰ ਪਾਣੀ ਨਾ ਲਾਇਆ ਜਾਵੇ, ਹਫ਼ਤਾ ਕੁ ਠਹਿਰ ਕੇ ਪਾਣੀ ਲਾਇਆ ਜਾਵੇ। ਆਹ ਵੇਖੋ ਦੋਸਤੋ, ਵਿੱਚੋਂ ਵਿੱਚੋਂ ਕਣਕ ਦੀਆਂ ਦਵਗੀਆਂ ਡਿੱਗੀਆਂ ਪਈਆਂ ਨੇ ਤੇ ਕਾਫੀ ਨੁਕਸਾਨ ਜਿਹੜਾ ਹੋ ਰਿਹਾ ਹੈ। ਸੋ ਹਜੇ ਪਾਣੀ ਨਾ ਲਾਇਆ ਜਾਵੇ ਕਣਕਾਂ ਨੂੰ। ਮੁਕਤਸਰ ਦੇ ਵਿੱਚ ਮੌਸਮ ਜਿਹੜਾ ਕਾਫੀ ਖਰਾਬ ਆ ਤੇ ਤੇਜ਼ ਹਵਾਵਾਂ ਚੱਲ ਰਹੀਆਂ ਨੇ ਤੇ ਅਸਮਾਨ ਦੇ ਵਿੱਚ ਜਿਹੜੇ ਬੱਦਲ ਬਣੇ ਪਏ, ਤੁਸੀਂ ਵੇਖ ਸਕਦੇ ਜੋ ਇਹ ਬੱਦਲ ਆ ਮੁਕਤਸਰ ਸਾਹਿਬ ਦੇ ਵਿੱਚ। ਤੇ ਬਾਕੀ ਤੁਸੀਂ ਵੀ ਆਪਣੇ ਇਲਾਕੇ ਬਾਰੇ ਦੱਸੋ ਕਿ ਤੁਹਾਡੇ ਇਲਾਕੇ 'ਚ ਮੌਸਮ ਕਿਵੇਂ ਦਾ ਹੈ। ਇਹ ਮਾਲਵੇ ਦੇ ਵਿੱਚ ਬੱਦਲ ਆ, ਲਗਭਗ ਹਰੇਕ ਜ਼ਿਲ੍ਹੇ ਦੇ ਵਿੱਚ ਇਹੀ ਹਾਲ ਹੋਣਾ। ਸੋ ਇਹ ਮੁਕਤਸਰ ਜ਼ਿਲ੍ਹਾ ਤੇ ਤੁਸੀਂ ਆਪਣੇ ਜ਼ਿਲ੍ਹੇ ਬਾਰੇ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਕਿ ਤੁਹਾਡੇ ਮੌਸਮ ਕਿਵੇਂ ਦਾ ਹੈ। ਦੋਸਤੋ, ਬਹੁਤ ਬਹੁਤ ਧੰਨਵਾਦ, thank you.